ਖਰੜ ਵਾਲੇ ਦੇ ਕਹਿੰਦੇ Lalru ਵਾਲੇ ਸਬ ਡਿਵੀਜ਼ਨ ਦਾ ਕੀ ਬਣਿਆ? P S P C L ਨੇ ਕੀ ਹੁਣ ਕੋਈ ਮਾੜਾ ਮੋਟਾ ਡਿਸੀਜਨ ਲਿਆ ਉਹਨੂੰ ਹਟਾਉਣ ਦਾ ਕਿ ਪ੍ਰਾਈਵੇਟ ਕਰਕੇ ਹੀ ਛੱਡਣਾ ਸਾਰਾ ਕੁਝ?
ਨਹੀਂ ਨਹੀਂ ਸਰ, ਕੱਲ ਈਟੀਓ ਸਾਹਿਬ ਨੇ, ਅੱਛਾ, ਇਹ ਇਹਨਾਂ ਨੇ ਇੱਕ ਅੱਛੀ ਚੀਜ਼ ਕੀਤੀ ਹੈ ਕਿ ਜੋ ਬਿਜਲੀ ਮਹਿਕਮਾ, ਜਿਹਨੂੰ ਆਪਾਂ P S P C L ਕਹਿੰਦੇ ਹੁਣ, ਕਿਸੇ ਸਮੇਂ ਉਹ ਬਿਜਲੀ ਬੋਰਡ ਸੀ, ਪੰਜਾਬ ਰਾਜ ਬਿਜਲੀ ਬੋਰਡ।
ਹੂੰ ਜੀ। ਹੂੰ ਜੀ ਜੀ ਬਿਲਕੁਲ, ਪੰਜਾਬੀ 'ਚ ਲਿਖਿਆ ਹੁੰਦਾ ਸੀ।
ਪੁਰਾਣੇ ਬਿੱਲ ਦੇਖਿਓ ਕਿਤੇ ਆਏ ਆਉਂਦੇ ਹੁੰਦੇ ਸੀ, ਹਨਾ, ਯਾਦ ਆਉਂਦਾ ਪੰਜਾਬ ਰਾਜ ਬਿਜਲੀ।
ਹੂੰ
ਸਰ, ਬਿਜਲੀ ਬੋਰਡ ਦੀ ਕਬੱਡੀ ਟੀਮ ਬਹੁਤ ਤਗੜੀ ਸੀ ਇਸ
ਹੂੰ
ਟਾਈਮ। ਖੰਡ ਮਿੱਲਾਂ ਦੀਆਂ ਆਪਣੀਆਂ ਟੀਮਾਂ ਸੀਗੀਆਂ ਸਰ ਸਾਡੇ ਕੋਲ, ਧਾਕੜ ਖਿਡਾਰੀ ਖੇਡਦੇ ਹੁੰਦੇ ਸੀ।
ਜੀ।
ਜੀਰਾ ਖੰਡ ਮਿੱਲ ਹੈ ਜੀ। ਬਿਜਲੀ ਬੋਰਡ ਦੇ ਵਿੱਚ ਮੇਰੇ ਫਾਦਰ ਸਾਹਿਬ ਦੱਸਦੇ ਹੁੰਦੇ ਸੀ, ਸ਼ਾਇਦ ਇਕੱਤਰ ਬਿੱਕਰ ਹੋਰੀ ਖੇਡਦੇ ਹੁੰਦੇ ਸੀ।
ਹੂੰ ਜੀ ਜੀ ਹੂੰ
ਬਹੁਤ ਮਤਲਬ ਕਿ ਚੋਟੀ ਦੀ ਟੀਮ ਸੀ ਇਹਨਾਂ ਦੀ, ਬਿਜਲੀ ਬੋਰਡ ਵਾਲਿਆਂ ਦੀ, ਪੁਲਿਸ ਵਾਲਿਆਂ ਦੀ ਜ਼ਿਆਦਾ। ਤਾਂ ਉਹ ਹੌਲੀ ਹੌਲੀ ਡਿਪਾਰਟਮੈਂਟਾਂ ਚੋਂ ਖੇਡ ਕਲਚਰ ਵੀ ਖਤਮ ਹੁੰਦਾ ਗਿਆ। ਸਰ, ਇਹਨਾਂ ਨੇ ਇੱਕ ਅੱਛੀ, ਮੈਂ ਦੇਖੋ, ਮੈਂ ਹਮੇਸ਼ਾ ਕਹਿੰਦਾ ਇਹਨਾਂ ਦੇ ਜਿਹੜੇ ਸਮਰਥਕ ਜਿੰਨਾ ਮਰਜ਼ੀ ਮੈਨੂੰ ਟਰੋਲ ਕਰ ਲੈਣ, ਮੈਂ ਆਪਦੇ ਸਿਧਾਂਤ ਤੇ ਕਾਇਮ ਹਾਂ।
ਹੂੰ
ਜਿੱਥੇ ਮੈਨੂੰ ਅੱਛੀ ਗੱਲ ਲੱਗਦੀ ਹੈ, ਮੈਂ ਉਹ ਅੱਛੀ ਕਹਿਣਾ ਸਾਹਿਬ ਕਿ ਕੱਲ ਇਹਨਾਂ ਨੇ ਵਧੀਆ ਕੀਤਾ ਕਿ ਉਹ ਜਿਹੜੀਆਂ ਖੇਡਾਂ ਵਾਲੀਆਂ ਅਸਾਮੀਆਂ ਉਹਨਾਂ ਨੂੰ ਪੁਨਰ ਸੁਰਜੀਤ ਕਰਨ ਦਾ ਫੈਸਲਾ ਲਿਆ।
ਜੀ। ਹੂੰ
ਤਾਂ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਕੁਝ ਟੀਮਾਂ ਜਿਹੜੀਆਂ ਆਪਾਂ ਦੇਖੀਏ ਕਿ P S P C L ਦੀਆਂ ਵੀ ਹੋਣ।
ਜੀ।
ਤੇ ਮੇਰੀ ਖੁਆਇਸ਼ ਹੈ ਦਿਲੀ ਕਿ ਉੱਦਾਂ ਹੀ ਜਿੱਦਾਂ ਬਿਜਲੀ ਬੋਰਡ ਦੀ ਬਹੁਤ ਤਗੜੀ ਇੱਕ ਨਾਮੀ ਟੀਮ ਹੁੰਦੀ ਸੀ ਕਬੱਡੀ ਦੀ, ਜਾਂ ਹੋ ਸਕਦਾ ਹੋਰ ਵੀ ਟੀਮਾਂ ਹੋਣ, ਮੈਂ ਤਾਂ ਛੋਟਾ ਸੀ ਉਦੋਂ, ਕਿ ਉਸੇ ਤਰ੍ਹਾਂ ਚਲੋ ਹੁਣ ਪ੍ਰਫੁੱਲਤ ਹੋਵੇ ਖੇਡ ਕਲਚਰ।
ਹੂੰ ਜੀ। ਹੂੰ
ਦੂਜਾ, ਕੱਲ ਇਹਨਾਂ ਨੇ ਸਾਫ਼ ਕੀਤਾ ਕਿ ਬਨੂੜ ਤੇ ਲਾਲੜੂ ਜਿਹੜੀਆਂ ਇਹ ਸਬ ਡਿਵੀਜ਼ਨਾਂ ਸੀਗੀਆਂ, ਡਿਵੀਜ਼ਨਾਂ ਬਿਜਲੀ ਵਾਲੀਆਂ ਕਹ ਲਓ, ਕਿ ਇਹਨਾਂ ਦਾ ਜੋ ਪ੍ਰਾਈਵੇਟਾਈਜੇਸ਼ਨ ਪਾਇਲਟ ਪ੍ਰੋਜੈਕਟ ਸੀਗਾ, ਉਹ ਬਈ ਐਸਾ ਕੁਝ ਨਹੀਂ ਹੈ।
ਹੂੰ ਹੂੰ
ਈਟੀਓ ਸਾਹਿਬ ਨੇ ਕਲੀਅਰ ਕਰ ਦਿੱਤਾ।
ਜੀ।
ਦਰਅਸਲ ਕੀ ਸੀ, ਖਬਰਾਂ ਲੱਗੀਆਂ ਸੁਖਮ ਸਾਹਿਬ ਕਿ ਇਹ ਪਾਇਲਟ ਪ੍ਰੋਜੈਕਟ ਹੈ, ਇਹਦੇ ਵਿੱਚ ਮਤਲਬ ਕਿ ਪ੍ਰਾਈਵੇਟ ਕੰਪਨੀਆਂ ਨੂੰ ਹੀ ਸਾਰਾ ਦੇ ਦਿੱਤਾ ਜਾਏਗਾ।
ਹੂੰ ਜੀ।
ਮਤਲਬ ਕਿ let's suppose ਕਿ ਕੋਈ ਕੰਪਨੀ ਹੈ, ਉਸ ਨੂੰ ਠੇਕਾ ਦੇ ਦਿੱਤਾ ਕਿ ਤੂੰ ਹੀ ਮਤਲਬ ਕਿ ਖੇਤੀ ਸੈਕਟਰ ਵਾਲੀ ਛੱਡ ਕੇ ਜਿਹੜੀ ਘਰੇਲੂ ਸੈਕਟਰ ਦੀ ਸਪਲਾਈ ਹੈ, ਸਾਰਾ ਕੁਝ ਤੂੰ ਦੇਖਣਾ, ਮਤਲਬ ਕਿ ਫੀਡਰ ਤੋਂ ਮੀਟਰ ਤੱਕ ਤੇਰੀ ਜ਼ਿੰਮੇਵਾਰੀ ਆ।
ਹੂੰ ਜੀ। ਹੂੰ ਜੀ।
ਤਾਂ ਕਿਤੇ ਨਾ ਕਿਤੇ ਇਹ ਇੱਕ ਧੁੜਕੂ ਲੱਗ ਗਿਆ ਕਰਮਚਾਰੀਆਂ ਨੂੰ ਵੀ, ਕਿਉਂਕਿ ਇੱਕ ਪਾਸੇ ਤੇ ਕਹਿ ਰਹੇ ਸੀਗੇ ਕਿ ਅਸੀਂ ਲਾਈਨਮੈਨ ਭਰਤੀ ਕਰਨੇ, ਇੰਨੇ ਪੱਚੀ ਹਜ਼ਾਰ ਮੁਲਾਜ਼ਮ ਸ਼ਾਰਟ ਹੈ ਜੀ, ਪੱਚੀ ਹਜ਼ਾਰ ਮੁਲਾਜ਼ਮ P S P C L ਦੇ ਵਿੱਚ ਸ਼ਾਰਟ ਹੈ।
ਹੂੰ ਹਜ਼ਾਰ। ਦੇਖੋ, ਤੇ ਰੌਲੇ ਪਈ ਜਾਂਦੇ, ਇੰਨੀਆਂ ਭਰਤੀਆਂ ਇੰਨੀਆਂ ਭਰਤੀਆਂ ਕਰਤੀਆਂ, ਪਤਾ ਨਹੀਂ ਕਿੱਥੇ ਕਿਹੜੀਆਂ ਭਰਤੀਆਂ ਕਰਤੀਆਂ।
ਤੇ ਇਹ ਕਹਿ ਰਹੇ ਸੀਗੇ ਕਿ ਲਾਈਨਮੈਨ, ਇੱਕ ਪਾਸੇ ਕਹਿ ਰਹੇ ਸੀਗੇ ਕਿ ਨਵੇਂ ਲਾਈਨਮੈਨਾਂ ਦੀ ਭਰਤੀ ਹੋਊਗੀ, ਦੂਸਰੇ ਪਾਸੇ ਖਬਰ ਆ ਗਈ ਤਾਂ ਸਾਰਿਆਂ ਦੇ ਕੰਨ ਖੜੇ ਹੋ ਗਏ ਕਿ ਇਹ ਕੀ ਚੱਲ ਪਿਆ।
ਜੀ। ਹੂੰ ਜੀ।
ਹੁਣ ਈਟੀਓ ਸਾਹਿਬ ਨੂੰ ਇਹ ਸਫਾਈ ਦੇਣੀ ਪਈ ਕਿ ਨਹੀਂ, ਸਾਡਾ ਅਜਿਹਾ ਕੋਈ ਇਰਾਦਾ ਨਹੀਂ, ਕਿਉਂਕਿ ਇਹ ਤੋਂ ਬਾਅਦ ਸਪਸ਼ਟ ਹੋ ਰਿਹਾ ਸੀਗਾ ਕਿ ਸ਼ਾਇਦ ਆਉਣ ਵਾਲੇ ਸਮੇਂ 'ਚ ਸਾਰਾ ਢਾਂਚਾ ਜਿਹੜਾ ਫੀਡਰ ਟੂ ਮੀਟਰ ਖੇਤੀ ਸੈਕਟਰ ਨੂੰ ਛੱਡ ਕੇ ਉਹ ਪ੍ਰਾਈਵੇਟ ਪਲੇਅਰਾਂ ਨੂੰ ਦੇ ਦਿੱਤਾ ਜਾਏਗਾ, ਯਾਨੀ ਠੇਕੇਦਾਰਾਂ ਨੂੰ ਦੇ ਦਿੱਤਾ ਜਾਏਗਾ।
ਹੂੰ ਜੀ। ਹੂੰ ਹੂੰ ਹੂੰ
ਸਰ, ਇਹ ਤੇ ਇੱਕ ਸੱਚਾਈ ਆ, ਇਹਨੂੰ ਤੁਸੀਂ ਪ੍ਰਵਾਨ ਕਰੋ ਜਾਂ ਨਾ ਕਰੋ।
ਜੀ। ਅੱਜ ਕਰ ਲਓ ਤੇ ਭਾਵੇਂ ਕੱਲ ਕਰ ਲਓ, ਇਹ ਕਰਨੀ ਪੈਣੀ ਹੈ।
ਇਹ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀਗਾ ਕਿ ਇਹ ਸਾਰਾ ਕੁਝ ਤੁਸੀਂ ਜਿੰਨੇ ਬੁੱਲੇ ਵੱਢਣੇ, ਕੋਈ ਦੋ ਚਾਰ ਸਾਲ ਵੱਢ ਲਓ, ਸਮਾਰਟ ਮੀਟਰ ਆ ਰਹੇ ਨੇ, ਸਮਾਰਟ ਲੋਕ ਆ ਰਹੇ ਨੇ, ਅੰਬਾਨੀ ਅਡਾਨੀ ਸ਼ਹਿਰਾਂ 'ਚ ਸਪਲਾਈ ਦੇ ਰਹੇ ਨੇ, ਇਸੇ ਤਰ੍ਹਾਂ ਹੀ ਪ੍ਰਾਈਵੇਟ ਪਲੇਅਰ ਆਉਣਗੇ।
ਜੀ। ਹੂੰ ਜੀ। ਹੂੰ ਪਤਾ ਨਹੀਂ ਲੱਗਣਾ ਚੁੱਪ ਕੇ।
ਅਸੀਂ ਹੱਥ ਹੱਥ ਜੋੜ ਕੇ ਕਹਾਂਗੇ ਕਿ ਚੌਦਾਂ ਰੁਪਏ ਲੈ ਲਓ ਯੂਨਿਟ ਦੇ, ਬਿਜਲੀ ਦੇ ਦਿਓ ਪਲੀਜ਼।
ਹੂੰ, ਬਿਜਲੀ ਭੇਜ ਦਿਓ। ਜੀ ਜੀ।
ਸਰ ਹਾਲਾਤ ਹੀ ਇਸ ਤਰ੍ਹਾਂ ਦੇ, ਤੁਸੀਂ ਦੇਖੋ ਅਪ੍ਰੈਲ ਦਾ ਮਹੀਨਾ, ਅਪ੍ਰੈਲ ਦੇ ਮਹੀਨੇ 'ਚ ਲਗਭਗ ਸਾਡੀ ਸੱਤ ਤੋਂ ਅੱਠ ਹਜ਼ਾਰ ਮੈਗਾਵਾਟ ਜਦੋਂ ਪਿੰਡਾਂ ਦੀ ਬੰਦ ਹੈ, ਉਸ ਵੇਲੇ ਦੀ ਡਿਮਾਂਡ ਹੈ ਸੱਤ ਤੋਂ ਅੱਠ ਹਜ਼ਾਰ ਮੈਗਾਵਾਟ।
ਹੂੰ। ਜੀ। ਹੂੰ। ਤੇ ਅਜੇ ਅਗਲੇ ਮਹੀਨੇ ਆਉਣੀ ਹੈ, ਜੂਨ ਜੁਲਾਈ ਆਉਣੀ ਹੈ ਹਜੇ।
ਮੈਂ ਬਹੁਤ ਸਟੱਡੀ ਕਰਦਾ ਜੀ ਇਹਨਾਂ ਚੀਜ਼ਾਂ ਤੇ, ਤੇ ਜਿਹੜੀ ਸਾਡੀ ਜਨਰੇਸ਼ਨ ਹੈ ਜੋ ਅਸੀਂ ਪੈਦਾ ਕਰਦੇ ਹਾਂ ਉਹ ਲਗਾਤਾਰ ਘਟ ਰਹੀ ਹੈ, ਡੈਮਾਂ 'ਚੋਂ ਪਾਣੀ ਘਟ ਰਿਹਾ ਹੈ, ਥਰਮਲਾਂ ਦੇ ਯੂਨਿਟ ਬੰਦ ਹੋ ਰਹੇ ਨੇ, ਪੀਕ ਟਾਈਮ ਆਉਣਾ ਬਾਕੀ ਹੈ।
ਜੀ। ਹੂੰ। ਹੂੰ। ਜੀ ਜੀ।
ਸਰ ਛੇ ਛੇ ਘੰਟਿਆਂ ਦੇ ਕੱਟ। ਅੱਜ ਜਿਸ ਏਰੀਏ 'ਚ ਆਪਾਂ ਬੈਠੇ ਹਾਂ ਸਾਢੇ ਨੌ ਤੋਂ ਸਾਢੇ ਤਿੰਨ ਤੱਕ ਦਾ ਕੱਟ ਸੀਗਾ ਜੀ ਸ਼ਹਿਰੀ, ਔਰ ਸਾਰੀ ਮਤਲਬ ਕਿ ਤੁਸੀਂ ਦੇਖੋ ਕਿ ਆ ਪੌਸ਼ ਏਰੀਆ ਹੀ ਬਣ ਜਾਂਦਾ ਹੁਣ ਕਹਿ ਲਓ ਕਿ ਇਸ ਏਰੀਏ ਦੇ ਵਿੱਚ, ਹਾਂਜੀ ਹਨਾ, ਇਸ ਏਰੀਏ ਦੇ ਵਿੱਚ ਬਿਜਲੀ ਸਪਲਾਈ ਇੰਨੇ ਘੰਟੇ ਬੰਦ ਰਹੀ ਹੈ।
ਹੂੰ। ਜੀ, ਬਿਲਕੁਲ ਬਿਲਕੁਲ, ਏਰੀਆ ਪੌਸ਼ ਏਰੀਆ ਹੀ ਹੈ ਜੀ। ਹੂੰ।
ਮੇਰੇ ਪਿੰਡ ਚਲੋ ਕਣਕਾਂ ਕਰਕੇ ਬੰਦ ਰਹਿੰਦੀ ਹੈ, ਠੀਕ ਹੈ, ਛੇ ਵਜੇ ਆਉਂਦੀ ਹੈ, ਦਸ ਵਜੇ ਗਈ, ਸੱਤ ਵਜੇ ਫਿਰ ਕੱਟ, ਸਵਾ ਅੱਠ ਆਉਂਦੀ ਹੈ ਤੇ ਫਿਰ ਦਸ ਤੋਂ ਸਵਾ ਗਿਆਰਾਂ ਜਾਂਦੀ ਹੈ ਜੀ, ਸਵਾ ਗਿਆਰਾਂ ਫਿਰ ਸੌਣ ਦਾ ਸਾਡਾ ਟਾਈਮ ਸਟਾਰਟ ਹੁੰਦਾ, ਕਹਿ ਲਓ ਕਿ ਲਾਉਣ ਨਹੀਂ ਜਾਂਦੀ, ਹਨਾ ਜੀ।
ਹੂੰ। ਜੀ। ਹੂੰ। ਹੂੰ।
ਤਾਂ ਕਹਿਣ ਦਾ ਮਤਲਬ ਹੈ ਕਿ ਇਹਨਾਂ ਦੇ ਟਰੋਲਰ ਬਹੁਤ ਟਰੋਲ ਕਰਦੇ ਨੇ ਜੇ ਤੁਸੀਂ ਇਹੋ ਜਿਹਾ ਮੁੱਦਾ ਚੁੱਕੋਗੇ ਵਗੈਰਾ ਵਗੈਰਾ, ਕਿਉਂਕਿ ਖੱਚਾਂ ਵੱਢਣੀਆਂ ਹੁੰਦੀਆਂ ਨਾ, ਕੁਝ ਬੰਦੇ ਦਾ ਕੰਮ ਇਹ ਹੁੰਦਾ ਮੁੱਦੇ ਦੀ ਗੱਲ ਨਹੀਂ ਕਰਨੀ।
ਹੂੰ।
ਤਾਂ ਗੱਲ ਇਹ ਆ ਕਿ ਚਵਲਾਂ ਮਾਰਨ ਨੂੰ ਜਿੰਨੀਆਂ ਮਰਜ਼ੀ ਮਾਰੀ ਚਲੋ, ਪਰ ਹਕੀਕਤ ਇਹ ਆ ਕਿ ਇੱਕ ਦੌਰ ਐਸਾ ਆਏਗਾ ਜਿਸ ਵੇਲੇ ਅਸੀਂ ਖੁਦ ਤਿਆਰ ਹੋ ਜਾਵਾਂਗੇ ਕਿ ਭਾਈ ਸਾਡਾ ਪ੍ਰੀਪੇਡ ਮੀਟਰ ਅਸੀਂ ਪੈਸੇ ਉਹਦੇ ਚ ਪਾਉਣ ਨੂੰ ਤਿਆਰ ਆ, ਪਲੀਜ਼ ਬਿਜਲੀ ਦੇ ਦਿਓ, ਕਿਉਂਕਿ ਅਸੀਂ ਹੁਣ ਉਸ ਦੌਰ ਨੂੰ ਨਹੀਂ ਜੀ ਸਕਦੇ ਜਿਹਦੇ ਚ ਪੱਖੀਆਂ ਝੱਲ ਕੇ ਖੁਰਕਾਂ ਕਰਕੇ ਤੇ ਰਾਤ ਕੱਟ ਲਈ ਜਾਂਦੀ ਸੀ, ਸਵੇਰੇ ਪਾ ਕੇ ਪਾਣੀ ਪਿੰਡੇ ਤੇ ਲੋਕ ਤੁਰ ਪੈਂਦੇ ਸਨ, ਜਾਂ ਨਹੀਂ ਵੀ ਤਾਂ ਖੇਤ ਵਾਹੁਣ ਤੁਰ ਪੈਂਦੇ ਸਨ।
ਜੀ। ਜੀ। ਹੂੰ। ਹੂੰ। ਜੀ ਜੀ ਜੀ। ਸੱਚਮੁੱਚ। ਹੂੰ। ਹੂੰ, ਕੰਮਾਂ ਨੂੰ ਲੱਗ ਜਾਂਦੇ ਸੀ ਜੀ। ਹੂੰ, ਉਹ ਦੌਰ ਗਏ ਸੱਚੀ।
ਉਹ ਪੀੜ੍ਹੀ ਗਈ ਚਲੀ ਆ, ਉਹ ਬੀਤ ਗਿਆ ਜੋ ਕੱਲ ਉਹ ਦੌਰ ਨਾ ਆਏਗਾ, ਇਸ ਦਿਲ ਮੇ ਸਿਵਾ ਤੇਰੇ ਕੋਈ ਔਰ ਨਾ ਆਏਗਾ।
<laughs> ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਰਾਤ ਨੂੰ ਬਹੁਤ ਕੱਟ ਲੱਗਦੇ, ਦਿਨੇ ਵੀ ਕੱਟ ਲੱਗੀ ਜਾਂਦੇ ਨੇ ਮਲੂਕ ਸਿੰਘ ਜੀ ਬਹੁਤ ਜ਼ਿਆਦਾ।
ਆਹ ਦੇਖ ਲਓ, ਇਹ ਇਹਨਾਂ ਨੂੰ ਪੁੱਛ ਲਓ, ਇਹਨਾਂ ਦੇ ਸਮਰਥਕਾਂ ਨੂੰ, ਉਹ ਤੁਹਾਨੂੰ ਚਾਰ ਗਾਲਾਂ ਕੱਢ ਕੇ ਕਹਿਣਗੇ ਕਿ ਸਾਡੇ ਤੇ ਚੱਲਦੀ ਹੈ, ਪਤਾ ਨਹੀਂ ਇਹਨਾਂ ਦੀਆਂ ਹੌਟਲਾਈਨ ਤੋਂ ਕਿੱਧਰੋਂ ਤਾਰਾਂ ਜੁੜੀਆਂ।
ਜੀ। ਹੂੰ। ਹੂੰ। ਆਹੋ, ਤੁਹਾਡੇ ਨਹੀਂ ਆਉਂਦੀ।
ਕੋਈ ਗੱਲ ਨਹੀਂ, ਜਦੋਂ ਇਹਨਾਂ ਨੂੰ ਵੀ ਚੌਦਾਂ ਪੰਦਰਾਂ ਰੁਪਈਏ ਖਰੀਦਣੀ ਪਈ ਤੇ ਮੱਤ ਆ ਜਾਏਗੀ, ਕੋਈ ਗੱਲ ਨਹੀਂ, ਇੱਥੇ ਹੀ ਰਹਿਣਾ ਹਨਾ।
ਜੀ। ਹੂੰ। ਜੀ।
ਉਹ ਗੋਲ ਚੌਂਕਾਂ ਵਾਲੇ ਸ਼ਹਿਰ 'ਚ ਤੈਨੂੰ ਤੇਲ ਫੂਕਦੇ ਮਿਲ ਜਾਣਗੇ, ਅਸੀਂ ਇੱਥੇ ਹੀ ਮਿਲ ਜਾਂਗੇ।
ਇੱਥੇ ਬਿਲ ਬਿਜਲੀ ਬੋਰਡ ਵਿੱਚ ਆਊਟਸੋਰਸਿੰਗ ਤੇ ਕੰਮ ਕਰਦੇ ਆ ਜੀ, ਕਹਿੰਦੇ ਬਹੁਤ ਖਤਰਨਾਕ ਹੈ। ਬਿਲਕੁਲ ਜੀ ਜਸਵਿੰਦਰ ਸਿੰਘ ਜੀ, ਇਹ ਤੇ ਬੜਾ ਹੀ ਮਸਲਾ ਹੈ ਵੱਡਾ ਇਹ ਤੇ।
ਇਹ ਤਾਂ ਬਈ ਆਊਟਸੋਰਸਿੰਗ ਦੇ ਵਿੱਚ ਜਿਹੜੇ ਕੰਮ ਕਰਦੇ ਨੇ, ਪਿਛਲੇ ਸਾਲ ਜੂਨ ਦੇ ਵਿੱਚ ਮੈਂ ਦੇਖਿਆ ਸਾਡੇ ਲਾਈਟ ਹੈ ਨਹੀਂ ਸੀਗੀ ਉਦੋਂ, ਸ਼ਾਇਦ ਤੁਸੀਂ ਆ ਗਏ ਸੀ ਜਾਂ ਨਹੀਂ, ਤਾਂ ਬੈਠ ਨਹੀਂ ਸੀ ਹੋ ਰਿਹਾ। ਮੈਂ ਬਾਹਰ ਨਿਕਲਿਆ ਜਿੱਥੇ ਪੁਰਾਣਾ ਸਟੂਡੀਓ ਹੁੰਦਾ ਸੀ,
ਹੂੰ।
ਤਾਂ ਜਦੋਂ ਮਤਲਬ ਕਿ ਪੱਖੇ ਥੱਲੇ ਬੈਠ ਨਹੀਂ ਸੀ ਹੋ ਰਿਹਾ, ਤਾਂ ਉਸ ਵੇਲੇ ਮੈਂ ਇੱਕ ਨੌਜਵਾਨ ਨੂੰ ਬਾਹਰ ਕੜਕਦੀ ਧੁੱਪ 'ਚ ਉੱਚੇ ਖੰਭੇ ਤੇ ਚੜ੍ਹ ਕੇ ਚੜ੍ਹਦਾ ਦੇਖਿਆ,
ਹੂੰ।
ਤੇ ਮੈਂ ਆਪਣੇ ਮਨ ਨੂੰ ਤਗੜਿਆਂ ਕੀਤਾ। ਮੈਂ ਕਿਹਾ ਮਣਾ ਆ ਵੀ ਤੇ ਹੈ ਨਾ, ਇੱਕ ਮੌਤ ਨਾਲ ਖੇਡ ਰਿਹਾ, ਦੂਜਾ ਤਿੱਖੜ ਦੁਪਹਿਰੇ 'ਚ ਉੱਤੇ ਖੰਭੇ ਤੇ ਚੜ੍ਹ ਕੇ ਟੀਸੀ ਤੇ ਬੈਠਾ, ਤੀਜਾ ਤੇ ਇਹਦੇ ਕੋਲ ਤੇ ਮੈਂ ਤੇ ਘੰਟਾ ਪ੍ਰੋਗਰਾਮ ਕਰੂੰਗਾ ਤੇ ਚੰਗੇ ਬਣਦੇ ਸਰਦੇ ਲੈ ਲੂੰਗਾ, ਘਰੇ ਜਵਾਕਾਂ ਜੋਗਾ ਰਾਸ਼ਨ ਪਾਣੀ ਵਾਧੂ ਲੈ ਜਾਊਂਗਾ।
ਜੀ। ਹੂੰ। ਜੀ। ਹੂੰ ਹੂੰ ਜੀ। ਹੂੰ ਹੂੰ ਹੂੰ।
ਇਹ ਤਾਂ ਤੇ ਵਿਚਾਰੇ ਦਾ ਦਿਹਾੜੀ 'ਚ ਵੀ ਕੁਛ ਨਹੀਂ ਬਣਨਾ ਮੇਰਾ ਸਰ।
ਨਾ ਕੋਈ ਦਿਹਾੜੀ 'ਚ ਬਣਦਾ, ਨਾ ਕੋਈ ਭਵਿੱਖ ਹੈ।
ਬਿਲਕੁਲ ਕੁਝ ਕਹਿੰਦੇ ਨਾ ਕਿ ਤੁਲਨਾ ਕਦੇ ਕਿਸੇ ਨਾਲ ਨਾ ਕਰੋ, ਤੁਲਨਾ ਬੇਚੈਨੀ ਪੈਦਾ ਕਰਦੀ ਹੈ।
ਹੂੰ। ਜੀ।
ਨਹੀਂ, ਤੁਲਨਾ ਤੁਹਾਡੇ ਮਨ ਨੂੰ ਸਥਿਰਤਾ ਵੀ ਦਿੰਦੀ ਹੈ ਸਰ, ਤੁਲਨਾ ਕਰ ਵੀ ਲੈਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ। ਹੂੰ ਜੀ।
ਇਹ ਮੋਟੀਵੇਸ਼ਨਲ ਸਪੀਕਰ ਨਾ ਕਈ ਵਾਰ ਮੈਂ ਕਈ ਵਾਰ ਇਹਨਾਂ ਦੀਆਂ ਨਾ ਮਤਲਬ ਕਿ ਗੱਲਾਂ ਤੋਂ ਥੋੜਾ ਉਲਟ ਸੋਚਦਾ ਹੁੰਦਾ, ਕਿ ਉਹ ਕਹਿੰਦੇ ਕਿ ਤੁਲਨਾ ਚ ਪਾਓਗੇ ਤੇ ਬੇਚੈਨ ਹੋਗੇ।
ਹੂੰ।
ਮੈਂ ਕਹਿੰਦਾ ਨਹੀਂ, ਕਈ ਵਾਰ ਬੇਚੈਨੀ ਸ਼ਾਂਤੀ ਚ ਵੀ ਬਦਲ ਜਾਂਦੀ ਹੈ ਜਦ ਤੁਲਨਾ ਤੁਸੀਂ ਆਪ ਤੋਂ ਮਿਹਨਤੀ ਨਾਲ ਕਰਦੇ ਹੋ, ਆਪ ਤੋਂ ਕਰੜੇ ਮੁਸ਼ੱਕਤੀ ਨਾਲ ਕਰਦੇ ਹੋ, ਆਪ ਤੋਂ ਗਰੀਬ ਨਾਲ ਕਰਦੇ ਹੋ, ਸਭ ਦੁਖੀ ਨਾਲ ਕਰਦੇ ਹੋ, ਤੁਹਾਡੇ ਮਨ ਨੂੰ ਵੀ ਸ਼ਾਂਤੀ ਮਿਲ ਜਾਂਦੀ ਆ।
ਜੀ। ਹੂੰ। ਜੀ ਜੀ ਜੀ। ਬਿਲਕੁਲ।
ਸੋ ਮੈਂ ਤਾਂ ਬਾਈ ਇਹਨਾਂ ਦੇ ਜਿਹੜੇ ਸਰ ਫੋਨ ਮਾਰੀਦਾ ਦਸ ਵਜੇ ਨੌ ਵਜੇ, ਸਾਡੇ ਪਿੰਡ ਵੀ ਹੈ, ਸਾਰੇ ਪਿੰਡਾਂ 'ਚ ਹੈ ਕਿ ਇਹ ਪ੍ਰਾਈਵੇਟ ਬੰਦੇ ਰੱਖੇ ਆ, ਜਿੰਨੀਆਂ ਵੀ ਤਨਖਾਹਾਂ ਲੈਂਦੇ ਨੇ, ਚਲੋ ਉੱਤੋਂ ਕੋਈ ਹੋ ਸਕਦਾ ਕੋਈ ਦੋ ਚਾਰ ਪੈਸੇ ਉੱਤੋਂ ਵੀ ਬਣ ਜਾਂਦੇ ਹੋਣ, ਪਰ ਮੌਤ ਨਾਲ ਖੇਡਣਾ ਕੋਈ ਸੌਖਾ ਕਾਰਜ ਨਹੀਂ ਹੈਗਾ।
ਜੀ। ਸਾਰੇ ਕਿਤੇ ਨੇ। ਹੂੰ। ਜੀ ਜੀ। ਬਿਲਕੁਲ ਬਿਲਕੁਲ।
ਰਾਤ ਨੂੰ ਵੀ ਫੋਨ ਕਰਨਾ ਪੈਂਦਾ ਕਿ ਹਾਂਜੀ ਲਾਈਟ ਫਾਲਟ।
ਹੂੰ।
ਸਰ ਆਪਾਂ ਸਿਰਫ ਪਏ ਹੁੰਦੇ ਆ ਤੇ ਇਹ ਕਹਿੰਦੇ ਆ ਕਿ ਫਾਲਟ ਸ਼ਿਕਾਇਤ, ਉਹਨਾਂ ਨੇ ਫਾਲਟ ਲੱਭਣਾ ਵੀ ਹੈ ਰਾਤ ਨੂੰ, ਤੇ ਮਤਲਬ ਕਿ ਮੌਤ ਨਾਲ ਖੇਡਣਾ ਵੀ ਤੇ ਆਪਦੀ ਨੀਂਦ ਵੀ ਤਿਆਗਣੀ ਹੈ।
ਹੂੰ। ਜੀ। ਜੀ।
ਤਾਂ ਫਿਰ ਉਹਨਾਂ ਦੀ ਜਿਹੜੀ ਇਹ ਚਾਰ ਪੰਜ ਮਹੀਨਿਆਂ ਦੀ ਸਖਤ ਮਿਹਨਤ ਹੈ ਨਾ, ਮੇਰਾ ਇਹ ਮੰਨਣਾ ਸਰ ਕਿ ਇਹਨਾਂ ਨੂੰ ਪੂਰਾ ਉਹਦਾ ਮੁੱਲ ਮਿਲਣਾ ਚਾਹੀਦਾ, ਦੱਬ ਕੇ ਮਿਲਣਾ ਚਾਹੀਦਾ।
ਹੂੰ।
ਇਹਨਾਂ ਦਾ ਲਾਈਫ ਇੰਸ਼ੋਰੈਂਸ ਹੋਣਾ ਚਾਹੀਦਾ, ਇਹਨਾਂ ਦੇ ਸਾਰੇ ਜੋ ਮਤਲਬ ਕਿ ਸੇਫਟੀ ਇਕਵਿਪਮੈਂਟ ਹੁੰਦੇ ਆ ਉਹ ਹੋਣੇ ਚਾਹੀਦੇ ਆ।
ਹੂੰ।
ਪਰ ਮੈਂ ਦੇਖਦਾ ਖੰਭਿਆਂ ਖੁੰਭਿਆਂ ਤੇ ਵਿਚਾਰੇ ਉੱਦਾਂ ਹੀ ਚੜੇ ਹੁੰਦੇ ਆ, ਕੁਝ ਵੀ ਨਹੀਂ ਹੁੰਦਾ ਸਰ ਇਹਨਾਂ ਕੋਲ।
ਹੂੰ। ਉੱਦਾਂ ਹੀ ਚੜਿਆ। ਜੀ ਜੀ ਜੀ, ਸੱਚਮੁੱਚ ਮਿੰਟੂ ਜੀ, ਇਹ ਬਿਲਕੁਲ ਸੱਚੀ ਤੇ ਕਹਿ ਲਓ ਕਿ ਕੁਰੱਖਤ ਭਰੀ ਗੱਲ ਹੈ, ਸਾਡੇ ਸਮਾਜ ਦਾ ਇੱਕ ਉਹ ਸੱਚ ਹੈ ਜਿਹਦੇ ਤੋਂ ਸਰਕਾਰ ਬਸ ਅੱਖਾਂ ਮੀਚ ਲੈਂਦੀ ਹੈ।
ਸਰ ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਮੈਂ ਇਕੱਲਾ ਇੱਦਾਂ ਨਹੀਂ ਹੈ ਇੱਥੇ ਵੀ ਹਨਾ ਕੋਈ, ਮੈਂ ਬਹੁਤ ਬਰੀਕ, ਕਿਉਂਕਿ ਜਿਸ ਬੰਦੇ ਨੇ ਗਰੀਬੀ ਗੁਰਬਤ, ਜਿਸ ਬੰਦੇ ਨੇ ਦੁੱਖ ਦਰਦ ਨਰਕ ਕੱਟੇ ਹੋਣ ਨਾ, ਉਹਨੂੰ ਮਤਲਬ ਕਿ ਤੁਰੇ ਜਾਂਦੇ ਬੰਦੇ ਦਾ ਵੀ ਦੁੱਖ ਦਰਦ ਦਾ ਅਹਿਸਾਸ ਹੋ ਜਾਂਦਾ, ਚਾਹੇ ਉਹ ਜਿੰਨੇ ਮਰਜ਼ੀ ਮਹਿੰਗੇ ਲੀੜੇ ਪਾਏ ਹੋਣ, ਉਹਦੀ ਸ਼ਕਲ ਤੋਂ ਪਤਾ ਲੱਗ ਜਾਂਦਾ ਸਰ ਕਿ ਇਹ ਬੰਦਾ ਯਾਰ ਅੰਦਰੋਂ ਤਾਂ ਕਿਤੇ ਨਾ ਕਿਤੇ ਟੁੱਟਿਆ ਹੈ।
ਹੂੰ। ਜੀ। ਹੂੰ।
ਕਿਉਂਕਿ ਜਿਹੜੇ ਟੁੱਟ ਭੱਜ ਦੇ ਦੌਰ ਚੋਂ ਖੁਦ ਗੁਜ਼ਰੇ ਹੁੰਦੇ ਆ ਨਾ, ਉਹਨਾਂ ਨੂੰ ਬਹੁਤ ਜਲਦੀ ਉੱਤੋਂ ਮੇਕਅਪ ਨਾਲ ਕਹਿ ਲਓ ਜਾਂ ਕਹਿ ਲਓ ਕਿ ਇਹ ਐਕਟਿੰਗ ਕਰਦੇ ਚਿਹਰੇ ਅੰਦਰੋਂ ਤਿੜਕੇ ਦਿਸ ਪੈਂਦੇ ਆ ਕਿ ਅੰਦਰੋਂ ਤੇ ਤਿੜਕੇ ਨੇ ਇਹ ਲੋਕ, ਬਾਹਰੋਂ ਜਿੰਨੇ ਮਰਜ਼ੀ ਲਿਸ਼ਕੇ ਪੁਸ਼ਕੇ।
ਹੂੰ। ਜੀ ਜੀ ਜੀ। ਬਿਲਕੁਲ ਬਿਲਕੁਲ ਮਿੰਟੂ, ਕਿਆ ਬਾਤ ਹੈ ਜੀ, ਸੱਚ।